ਪਿਛਲੇ 2-3 ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕੁੜੀ ਮੇਰੇ ਖਿਲਾਫ ਬੋਲ ਰਹੀ ਆ ਉਹ ਇੱਕ ਵਾਰੀ ਮੇਰੇ ਨਹੀਂ ਖਿਲਾਫ ਬੋਲੀ ਉਹ ਕਾਫੀ ਵਾਰੀ ਮੇਰੇ ਖਿਲਾਫ ਬੋਲ ਚੁੱਕੀ ਆ ਉਹ ਕੁੜੀ ਕੌਣਾ ਉਹ ਮੇਰਾ ਜਿਹੜਾ ਜੀਜਾ ਉਹਦੀ ਸੱਕੀ ਭਤੀਜੀ ਆ ਹਨਾ ਜਿੱਥੇ ਮੇਰੀ ਭੈਣ ਵਿਆਹੀ ਹੋਈ ਉਹਨਾਂ ਦਾ ਜ਼ਮੀਨ ਦਾ ਮਸਲਾ ਲਾ ਮੈਂ ਗੱਲ ਕਹਿਣਾ ਚਾਹਣਾ ਜੋ ਕੁਛੋ ਕੁੜੀ ਨੇ ਮੇਰੇ ਬਾਰੇ ਬੋਲਿਆ ਮੇਰੀਆਂ ਭੈਣਾਂ ਬਾਰੇ ਬੋਲਿਆ ਮੇਰੇ ਖਿਲਾਫ ਬੋਲਿਆ ਮੈਂ ਸਾਰੇ ਲੋਕਾਂ ਨੂੰ ਇੱਕ ਗੱਲ ਕਹਿਣਾ ਚਾਹਣਾ ਲਾ ਭਾਈ ਮੈਂ ਕਿਸੇ ਗੱਲ ਤੋਂ ਭਜਦਾ ਨਹੀਂ ਮਾਂ ਕੁੜੀ ਨੂੰ ਵੀ ਕਹਿਣਾ ਚਾਹਣਾ ਉਹਦੀ ਮਾਂ ਨੂੰ ਵੀ ਕਹਿਣਾ ਚਾਹਣਾ ਉਹਦੀ ਭੈਣ ਨੂੰ ਵੀ ਕਹਿਣਾ ਚਾਹਣਾ ਲਾਜ ਜੇ ਤੇਰੇ ਚ ਕੋਈ ਅਣਖ ਇੱਜ਼ਤ ਕੋਈ ਆਣ ਇੱਜ਼ਤ ਹੈਈਏ ਕੱਲ ਨੂੰ ਮੈਂ ਤੇਰੇ ਪਿੰਡ ਆ ਰਿਹਾ ਹਾਂ ਜੇ ਮੈਂ ਕਿਤੇ ਗਲਤਾਂ ਤਾਂ ਮੇਰੇ ਬੈਠਕ ਤੋਂ ਸਵਾਲਾਂ ਦਾ ਜਵਾਬ ਦੇਈਂ ਚਾਹੇ ਜਿਹਨੂੰ ਮਰਜ਼ੀ ਬੁਲਾ ਲਈ ਉੱਥੇ ਕਿਸੇ ਪੇਜ ਵਾਲ ਨੂੰ ਬੁਲਾ ਲਈ ਕਿਸੇ ਪੱਤਰਕਾਰ ਨੂੰ ਬੁਲਾ ਲਈ ਮੇਰੇ ਸਵਾਲਾਂ ਦਾ ਜਵਾਬ ਉੱਥੇ ਬੈਠਕ ਦੇਈਂ ਮੈਂ ਕਿੱਥੇ ਗਲਤ ਨੇ ਤੁਸੀਂ ਕਿੱਥੇ ਗਲਤ ਹੋ ਤੇ ਥੋਡੀ ਇੱਜ਼ਤ ਕੀ ਆ ਤੇ ਮੇਰੀ ਇੱਜ਼ਤ ਕੀ ਆ ਜਿੰਨੇ ਵਾਰੀ ਤੂੰ ਖਲਾਫ ਬੋਲੇ ਮੈਂ ਕਿੰਨੇ ਵਾਰੀ ਪ੍ਰਸ਼ਾਸਨ ਨੂੰ ਤੇਰੇ ਖਲਾਫ ਦਿੱਤਾ ਕਿਤੇ ਕੋਈ ਕਾਰਵਾਈ ਨਹੀਂ ਕਰੀ ਸਕਾਂ ਤੁਹਾਡੇ ਕਹਿਣ ਤੇ ਸਰਕਾਰ ਨੇ ਮੇਰੇ ਖਲਾਫ 3 2 3 ਪਰਚੇ ਕੀਤੇ ਹੋਣਗੇ ਸਿਰਫ ਤੇਰੇ ਕੰਨ ਤੇ ਸਰਕਾਰ ਕਿਹਦੇ ਅੰਡਰ ਚੱਲਦੀ ਹੋਊਗੀ ਸਭ ਨੂੰ ਪਤਾ ਹੀ ਆ ਇਸ ਕਰਕੇ ਮੇਰੀ ਕੋਈ ਸੁਣਵਾਈ ਨਹੀਂ ਹੈਗੀ ਮੈਂ ਮੇਰੇ ਲੋਕ ਮੈਨੂੰ ਪਿਆਰ ਕਰ ਦੇਣਗੇ ਤੇਰੇ ਖਲਾਫ ਤੇਰੇ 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 ਹੱਕ ਦੇ ਵਿੱਚ ਕਿਤੇ ਤੇਰਾ ਸਕਾ ਚਾਚਾ ਤਾਇਆ ਨਹੀਂ ਕੋਈ ਆਇਆ ਕੋਈ ਤੇਰਾ ਮਾਮਾ ਨਹੀਂ ਆਇਆ ਮੇਰੇ ਖਲਾਫ ਮੇਰੇ ਮੇਰੇ ਪੱਖ ਦੇ ਵਿੱਚ ਮੇਰਾ ਸਾਰਾ ਪਿੰਡ ਮੇਰੇ ਚਾਚੇ ਤਾਏ ਦੁਨੀਆ ਪੂਰਾ ਪੰਜਾਬ ਮੇਰੇ ਤੋਂ ਐਣ ਐਣ ਜਾਨ ਸੜਕਦਾ ਲੱਖਾਂ ਲੋਕਾਂ ਦਾ ਇਕੱਠ ਹੋਇਆ ਤੇਰੇ ਮਗਰ ਤੇਰੇ ਸਕੇ ਆਪਣੇ ਤੇਰੇ ਸੱਸ ਤੇ ਤੇਰਾ ਭਰਾ ਤੇਰਾ ਸੌਰੀ ਤੇਰੇ ਘਰ ਵਾਲੇ ਨਹੀਂ ਤੁਰਦੇ ਤੇਰੇ ਮਗਰ ਤੇਰੇ ਮਗਰ ਤੇਰਾ ਘਰ ਵਾਲਾ ਜਿਹਨੂੰ ਤੂੰ ਵਿਆਹੀ ਹੋਏ ਕਿੰਨੇ ਤੇਰੇ ਪਹਿਲਾਂ ਵਿਆਹ ਕਰਾਇਆ ਮੈਂ ਉਹਨਾਂ ਗੱਲਾਂ 'ਚ ਨਹੀਂ ਜਾਣਾ ਚਾਹੁੰਦਾ ਕਿਹਦਾ ਕੀ ਕੈਰੈਕਟਰ ਹੈ ਇਹ ਕੱਢ ਲੂ ਤੇਰੇ ਪਿੰਡ ਦੀ ਪੰਚਾਇਤ ਦੇ ਵਿੱਚ ਤੇਰੇ ਸਾਥ ਦੇ ਵਿੱਚ ਬੈਠ ਕੇ ਗੱਲ ਕਰਕੇ ਜਾਉਂਦਾ ਮੇਰੇ 'ਚ ਮੈਂ ਇਨਾ ਜ਼ੋਰ ਤੱਕਦਾ ਮੈਂ ਕੋਈ ਕਾਣਾ ਨਹੀਂ ਹੈਗਾ ਕਿ ਮੈਂ ਭੱਜੂਗਾ ਮੈਂ ਕੋਈ ਚੋਰ ਨਹੀਂ ਹੈਗਾ ਮੇਰੀ ਮੇਰੀ ਜਿਹੜਾ ਮੇਰੀ ਅਮੇਜ ਆ ਮੇਰੀ ਸਤਪੁਰ ਨੇ ਬਣਾਈ ਹੋਈ ਆ ਸੱਚੇ ਬਾਦਸ਼ਾਹ ਨੇ ਤੇਰੇ ਘਰੇ ਕੋਈ ਤੇਰਾ ਆਪਣਾ ਸਕਾ ਨਹੀਂ ਆਉਂਦਾ ਮੇਰੇ ਘਰੇ ਦੁਨੀਆ ਆ ਕੇ ਮੁੜਦੀ ਆ ਦੁਨੀਆ ਇਹ ਉਹ ਸੱਚੇ ਬਾਦਸ਼ਾਹ ਨੂੰ ਪਤਾ ਕਿ ਕਿਵੇਂ ਭਾਨਣਾ ਸਰਕਾਰਾਂ ਬੰਦ ਕਿਵੇਂ ਡਾ ਕੇ ਲੜਦਾ ਤੇ ਕਢਾ ਕੇ ਲੜਦਾ ਆਉਣ ਵਾਲੇ ਸਮੇਂ ਦੇ ਵਿੱਚ ਭਾਨਣਾ ਕੀ ਆ ਉਹ ਵੀ ਸਭ ਨੂੰ ਪਤਾ ਹੀ ਆ ਕਿਤੇ ਲੱਖਾਂ ਕਰੋੜਾਂ ਰੁਪਏ ਲੋਕ ਘਰੇ ਲੈ ਕਿਉਂਦੇ ਜਿਹੜਾ ਤੂੰ ਤੀਜੇ ਦਿਨ ਇਲਜ਼ਾਮ ਲਾਉਂਦੀ ਆ ਆਇਆ ਭਾਨਣਾ ਉਹ ਆ ਉਹ ਪਤਾ ਹੈ ਪਾਣੇ ਨੂੰ ਵੀ ਲੋਕਾਂ ਨੇ ਲੱਖਾਂ ਕਰੋੜਾਂ ਰੁਪਈਆ ਪਾਣੇ ਨੇ ਬਾਪ ਜਹੂਰ ਦਵਾਇਆ ਲੜੇ ਆਵਦੇ ਹਿੱਕ ਢਾ ਕੇ ਮੇਰੇ ਦਾਦੇ ਦਾ ਕਰਕਰਦਾਰ ਪੁੱਛ ਲਈ ਜਿਹੜਾ ਅੱਜ ਚੱਕਰਾਇਆ ਕੰਮ ਕੀਤੇ ਹੋਏ ਨੇਗੇ ਤੇ ਛੋਡੀ ਕਾ ਸਾਹ ਨੂੰ ਪਤਾ ਲੈ ਥੋਡੀ ਇਹ ਮੇਰਾ ਚੈਲੰਜ ਆ ਜਿੰਨੇ ਵੀ ਅੱਜ ਤੋਂ ਬਾਅਦ ਮੈਂ ਪਹਿਲਾਂ ਵੀ ਜਵਾਬ ਦੇ ਕੇ ਆ ਸੀ ਲੋਕ ਭੁੱਲ ਜਾਂਦੇ ਨੇਗੇ ਮੈਂ ਜਦੋਂ ਬੋਲਦਾ ਮੇਰੀ ਗੱਲ ਵੱਡੀ ਜਾਂਦੀ ਆ ਪਰ ਮੈਂ ਇੱਕ ਗੱਲ ਕਹਿਣਾ ਚਾਹਣਾ ਲੋਕਾਂ ਨੂੰ ਇਸ ਤੋਂ ਬਾਅਦ ਜਿੰਨੇ ਵੀ ਜਦ ਤੁਸੀਂ ਫੈਸਲਾ ਕਰ ਲਓ ਜਾਇਦ ਉੱਤੇ ਆ ਜਾਓ ਬਈ ਉਹਦੇ ਪਿੰਡ ਕੱਢ ਲਓ ਤੇਜਾ ਪਿੰਡ ਸਾਰਿਆਂ ਨੂੰ ਮੇਰਾ ਖੁੱਲਾ ਸੱਦਾ ਇਸ ਤੋਂ ਬਾਅਦ ਸੋਸ਼ਲ ਮੀ ਮੇਰੀ ਕਿਤੇ ਕੋਈ ਪ੍ਰਸ਼ਾਸਨ ਨੂੰ ਸੁਣਵਾਈ ਨਹੀਂ ਹੈਗੀ ਠੀਕ ਹੈ ਨਾ ਗੱਲ ਇਹਨੇ ਮੇਰੇ ਖਿਲਾਫ ਤਿੰਨ ਪਰਚੇ ਝੂਠੇ ਕਰਵਾਏ ਹੋਣਗੇ ਮੇਰੇ ਭਾਣਾ ਖਿਲਾਫ ਮੇਰਾ ਜੀਜਾ ਆ ਜੇਲ੍ਹ ਦੇ ਵਿੱਚ ਬਿਠਾ ਇਹਨਾਂ ਇਸ ਇਸ ਇਹਨਾਂ ਔਰਤਾਂ ਕਰਕੇ ਮੇਰਾ ਦਿਲ ਪੁੱਛਿਆ ਜਾਣੀਦਾ ਵੀ ਮੇਰੀ ਇਹਨਾਂ ਨੇ ਇਹਨਾਂ ਨੇ ਕਿੰਨੇ ਪਰਚੇ ਝੂਠੇ ਕਰਾਏ ਮੇਰਾ ਜੀਜਾ ਝੂਠਾ ਜੇਲ੍ਹ ਦੇ ਵਿੱਚ ਬਿਠਾਇਆ ਲਾ ਮੈਂ ਇੱਕ ਗੱਲ ਕਹਣਾ ਮੇਰਾ ਲਾਸਟ ਟੂ ਕੀ ਗੱਲ ਹੈ ਜਿਹੜਾ ਵੀ ਕੋਈ ਕਿਸੇ ਚੀਜ਼ ਦੇ ਮਨ ਚ ਡਾਟ ਹੈ ਬਾਈ ਕੱਲ ਨੂੰ ਇਹਦੇ ਪਿੰਡ ਤੇਜਾ ਆ ਰਿਓ ਉਸ ਤੋਂ ਬਾਅਦ ਫੇਰ ਨਾ ਕਹੋ ਵੀ ਭਾਣਾ ਬੋਲਿਆ ਨਹੀਂ ਭਾਣਾ ਚੁੱਪ ਕਿਉਂ ਜਾਂਦਾ ਭਾਣਾ ਕੱਲ੍ਹ ਨੂੰ ਜਿਹੜੇ ਨੇ ਕੋਈ ਸਵਾਲ ਦਾ ਜਵਾਬ ਲੈਣਾ ਮੈਂ ਤਾਂ ਖੁੱਲ ਕੇ ਆ ਜੂ ਇਸ ਤੋਂ ਬਾਅਦ ਮੈਂ بار بار ਜਵਾਬ ਨਹੀਂ ਦਿੰਦਾ ਇੱਕ ਵਾਰੀ ਪਹਿਲਾਂ ਜਵਾਬ ਦੇ ਚੁੱਕਾ ਹਾਂ ਇੱਕ ਵਾਰੀ ਹੋਣ ਜਵਾਬ ਦੇ ਚੁੱਕਾ ਹਾਂ ਕੋਈ ਗੱਲ ਨਹੀਂ ਬਾਕੀ ਜਦੋਂ ਮੇਰਾ ਸਮਾਂ ਆਊਗਾ ਪਹਿਲਾਂ ਵੀ ਜਦੋਂ ਆਪ ਫੈਸਲੇ ਕਰਨ ਜਾਣਦੇ ਕੋਈ ਚੱਕਰ ਨਹੀਂ ਸਮਾਂ ਹੁੰਦਾ ਅੱਜ ਸਮਾਂ ਇਹ ਨਾਲ ਚੱਲਦਾ ਸਾਰੇ ਝੂਠੇ ਪਰਚੇ ਕਰਾ ਰਹੇ ਨੇ ਸਮਾਂ ਹਮੇਸ਼ਾ ਬਦਲਦਾ ਹੀ ਰਹਿੰਦਾ ਉਹ ਸਮੇਂ ਦੇ ਅਨੁਸਾਰ ਨੂੰ ਟੱਕਰਾਂਗੇ ਕੋਈ ਗੱਲ ਨਹੀਂ ਲੈ ਪਰ ਕੱਲ੍ਹ ਨੂੰ ਕਿਸੇ ਨੂੰ ਇਹ ਨਾ ਕਹ ਲੜ ਜੀ ਭਾਣਾ ਕੋਈ ਘਰਤ ਕਰਦਾ ਧੱਕਾ ਕਰਦਾ ਭਾਣਾ ਕਿਤੇ ਚੁੱਪ ਕੇ ਬਟਾ ਧੰਨਵਾਦ